ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਵੀ ਸਾਥੀਓ, ਇਸ ਵੀਡੀਓ ਦੇ ਰਾਹੀਂ ਤੁਹਾਨੂੰ ਪਹਿਲਾਂ ਵੀ ਸੂਚਿਤ ਕੀਤਾ ਜਾ ਚੁੱਕਾ ਹੈ, ਬੇਨਤੀ ਕੀਤੀ ਜਾ ਚੁੱਕੀ ਹੈ ਕਿ ਜੋ ਪਿੰਡ ਜੇਠੂਕੇ ਵਿਖੇ ਭੋਲਾ ਸਿੰਘ ਸਬਜ਼ੀ ਵਾਲਾ ਤੇ ਬਹੁਤ ਮਿਹਨਤੀ ਕਿਸਾਨ ਹੈ, ਬਹੁਤ ਹੀ ਮਿਹਨਤ ਕਰਦਾ ਹੈਗਾ, ਆਪਦੇ ਵਾਹਣ ਦੇ ਵਿੱਚ ਸਬਜ਼ੀ ਲਾਉਂਦਾ, ਸਬਜ਼ੀ ਲਾ ਕੇ ਹੋਰ ਸਬਜ਼ੀਆਂ ਵੀ ਲਾਈਆਂ ਹੋਈਆਂ ਹੋਰ ਵੀ, ਪਰ ਹੁਣ ਇਸ ਵਾਰ ਉਹਨੇ ਗੰਢਿਆਂ ਦੀ ਪਨੀਰੀ ਜਿਹੜੀ ਤਿਆਰ ਕੀਤੀ ਹੋਈ ਹੈ। ਆਹ ਅਸੀਂ ਜਿੱਥੇ ਫਿਰਦੇ ਹਾਂ, ਬਹੁਤ ਵੱਡੀ ਪੱਧਰ ਤੇ ਕਿਸਾਨ ਵੀਰ ਲਿਜਾ ਚੁੱਕੇ ਹੈ। ਆਹ ਬਸ ਉਹ ਖੜ੍ਹੇ ਨੇ ਸਾਹਮਣੇ ਭੋਲਾ ਸਿੰਘ ਤੇ ਨਾਲ ਉਹ ਇੱਕ ਵੀਰ ਗਾਹਕ ਹੈ, ਕੋਈ ਲੈਣ ਆਏਗਾ। ਤੇ ਆਹ ਇੱਧਰ ਸਬਜ਼ੀ ਉਹਦੀ ਹੋਰ ਵੀ ਲਾਈ ਹੋਈ ਹੈ, ਪਰ ਆਪਾਂ ਅੱਜ ਗੱਲ ਵਿਸ਼ੇਸ਼ ਪਨੀਰੀ ਤੇ ਹੀ ਕਰਨੀ ਹੈ। ਇਹ ਪਨੀਰੀ ਹੈ ਜਿਹੜੀ L28 Punjab ਨਵਾਂ ਨਰੋਆ ਯੂਨੀਵਰਸਿਟੀ ਦਾ ਬੀਜ ਹੈ। ਇਹ ਪਨੀਰੀ ਦੀ ਜੇ ਨਿਸਰਦੀ ਹੈ, ਲਾਉਣ ਤੋਂ ਬਾਅਦ ਗੰਢੇ ਨਿਸਾਰੂ ਹੁੰਦੇ ਆ, ਤਾਂ ਇਹ ਵੀਰ ਕਹਿੰਦਾ ਵੀ ਦੁੱਗਣੇ ਪੈਸੇ ਲੈ ਜਾਓ ਆ ਕੇ, ਜੇ ਨਿਸਰਦੀ ਹੈ ਤੇ ਗੰਢੇਲ ਬਣਦੀ ਹੈ ਜਾਂ ਨਿਸਰਦੀ ਹੈ, ਇਹ ਪੱਕੀ ਇਹ ਗਾਰੰਟੀ ਦਿੰਦਾ ਵੀਰ। ਆਪਾਂ ਉਹਦੇ ਨਾਲ ਵੀ ਗੱਲ ਕਰਾਵਾਂਗੇ। ਇਸ ਕਰਕੇ ਲੋਹੜੀ ਦਾ ਸਮਾਂ ਆ ਗਿਆ ਮੂਹਰੇ, ਕਿਉਂ ਹੁਣ ਮਤਲਬ ਇਸ ਤੋਂ ਬਾਅਦ, ਲੋਹੜੀ ਤੋਂ ਬਾਅਦ ਤਾਂ ਕਹਿੰਦੇ ਵੀ ਇਹਦਾ ਘਟ ਜਾਂਦਾ 8-10 ਦਿਨਾਂ ਬਾਅਦ ਗੰਢੇ ਲਾਉਣ ਦਾ, ਕਿਉਂਕਿ ਲੋਹੜੀ ਤੋਂ 10 ਕੁ ਦਿਨ ਬਾਅਦ ਤੱਕ ਹੀ ਸਮਾਂ ਹੁੰਦਾ ਇਹਦਾ ਲਾਉਣ ਦਾ। ਸੋ ਬੇਨਤੀ ਹੈ ਵੀ ਵੱਧ ਤੋਂ ਵੱਧ ਦਰਸ਼ਨ ਦਿਓ ਆ ਕੇ ਪਿੰਡ ਜੇਠੂਕੇ, ਭੋਲਾ ਸਿੰਘ ਸਬਜ਼ੀ ਵਾਲਾ। ਜਦੋਂ ਕਾਲੇ ਗੇਟ ਤੋਂ ਆਉਂਗੇ ਤੁਸੀਂ, ਵੱਡੇ ਰੋਡ ਤੋਂ, ਨੈਸ਼ਨਲ 7 ਨੰਬਰ ਤੋਂ, ਤੇ ਡਰੇਨ ਟੱਪ ਕੇ ਖੱਬੇ ਪਾਸੇ ਘਰ ਆ ਕੇ ਸੱਜੇ ਪਾਸੇ ਬੋਰੀ ਤੇ ਲਿਖ ਕੇ ਲਾਇਆ ਹੋਇਆ ਵੀ ਪਨੀਰੀ ਇੱਧਰੋਂ ਮਿਲਦੀ ਹੈ। ਪਨੀਰੀ ਹੈ L28 Punjab ਨਵਾਂ ਨਰੋਆ। ਇਹ ਵੀਰ ਦਾ ਨੰਬਰ ਹੈ 9872850148, 9872850148 ਇਹਦਾ ਨੰਬਰ ਹੈ ਵੀਰ ਦਾ। ਰੇਟ ਵੀ ਵਾਜਬ ਹੈ। ਸੋ ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਜਿਹੜੀ ਮੈਂ ਗੱਲ ਕਹੀ ਆਪਦੇ ਮੂੰਹੋਂ ਵੀ ਨਿਸਰਨ ਦੀ ਗਾਰੰਟੀ ਦਿੰਦਾ ਹੈ, ਵੀ ਜੇ ਗੰਢਿਆਂ ਦੀ ਫੱਕ ਨਿਸਰ ਜੇ ਮੇਰੀ ਲਾਈ ਹੋਈ ਤਾਂ ਦੁੱਗਣੇ ਪੈਸੇ ਵਾਪਸ ਕਰੂੰਗਾ। ਹਾਂ ਵੀਰ ਜੀ, ਜਿਹੜੀ ਤੁਸੀਂ ਗਾਰੰਟੀ ਦਿੰਦੇ ਹੋ ਨਿਸਰਨ ਦੀ, ਉਹ ਮੈਂ ਉਹੀ ਤਾਂ ਨਹੀਂ ਕਹਿਤਾ ਕਿਤੇ?
ਨਹੀਂ ਨਹੀਂ, ਫੁੱਲ ਗਾਰੰਟੀ ਆਪਣੀ ਜੀ।
ਠੀਕ ਹੈ।
ਹਾਂ, ਦੁੱਗਣੇ ਪੈਸੇ ਵਾਪਸ ਕਰਾਂਗੇ।
ਠੀਕ ਹੈ, ਤੇ ਇੱਕ ਆਪਦਾ ਨੰਬਰ ਵੀ ਬੋਲ ਦਿਓ।
98728 50148।
ਹਾਂ, 98। ਦੇਖੋ ਵੀਰੋ, ਇੱਕ ਤਾਂ ਹੁਣ ਮੈਂ ਗੱਲ ਜਿਹੜੀ ਕਹਿਣੀ ਆ, ਉਹ ਐਂ ਲੱਗੂ ਖਾਣੀ ਵੀ ਇਹਨੇ ਜਾਣ ਕੇ ਕਹਿਤੀ ਹੋਣੀ ਹੈ। ਕੋਈ ਮੈਂ ਵੀ ਕੋਈ ਚੈਨਲ ਵਾਲਾ ਨਹੀਂ ਹੈਗਾ, ਮੈਂ ਵੀ ਕਿਸਾਨ ਹੀ ਆ, ਮੈਨੂੰ ਜਾਣਦੇ ਹੋ ਤੁਸੀਂ ਬਲਵਿੰਦਰ ਸਿੰਘ ਜੇਠੂਕੇ, ਮੈਂ ਇਹੋ ਜਿਹਾ ਵੀਡੀਓ ਪਾਉਂਦਾ ਹੀ ਰਹਿੰਦਾ। ਸੋ ਇਸ ਕਰਕੇ ਕੋਈ ਲਾਲਚ ਨਹੀਂ ਆਪਾਂ ਨੂੰ, ਆਪਾਂ ਸਿਰਫ ਇਹ ਕਰਕੇ ਪਾਉਣਾ ਵੀ ਰੇਟ ਵਾਜਬ ਹੈ। ਨਿਸਰਨ ਦੀ ਇਹ ਦਿੰਦਾ ਗਾਰੰਟੀ ਵੀ ਗੰਢਿਆਂ ਦੀ ਸਾਡੇ ਦੀ ਫੱਕ ਹੈ ਜਿਹੜੀ ਨਿਸਰੂ ਨਹੀਂ, ਜਿਹੜੀ ਪਨੀਰੀ ਅਸੀਂ ਦਿੰਦੇ ਹਾਂ ਨਿਸਰੂ ਨਹੀਂ, ਉਹਦੇ ਪੈਸੇ ਅਸੀਂ ਦੁੱਗਣੇ ਵਾਪਸ ਕਰਾਂਗੇ। ਬਹੁਤ ਬਹੁਤ ਧੰਨਵਾਦ ਤੇ ਜਰੂਰ ਦਰਸ਼ਨ ਦਿਓ ਪਿੰਡ ਜੇਠੂਕੇ ਪਹੁੰਚ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ।